ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੇ ਵੀ ਤੁਸੀਂ ਆ ਪੱਤਰਕਾਰ ਭਾਈਚਾਰਾ ਬੈਠੇ ਹੋ।
ਤੁਹਾਡਾ ਝਗੜਾ ਹੋਇਆ, ਤੁਸੀਂ ਨਿੱਜੀ ਤੌਰ ਤੇ ਸੀ, ਇੱਕ ਰਣਜੀਤ ਸਿੰਘ
ਖਲੋਤੇ ਆ। ਕਈਆਂ ਨੂੰ ਰਣਜੀਤ ਸਿੰਘ ਦਾ ਪੂਰਾ ਪਿੰਡ ਨਹੀਂ ਪਤਾ, ਸ਼ਹਿਰ ਨਹੀਂ ਪਤਾ, ਫਿਰ ਵੀ ਆਏ ਆ। ਤਾਂ ਪੰਚਾਇਤ ਆਈ ਆ। ਮੈਂ ਤਾਂ ਹੀ ਕਿਹਾ ਸੀ ਵੀ ਤੁਸੀਂ।
ਮੈਂ ਕਰਦਾ ਦੋ ਮਿੰਟ। ਉਹਦੇ ਚ ਫੈਸਲਾ ਗਲਤ ਹੈ, ਬਹਿਸ ਨਹੀਂ ਕਰਾਣੀ। ਇੱਕ ਮਿੰਟ।
ਜਦੋਂ ਬੰਦੇ ਚੱਲ ਕੇ ਆ ਗਏ, ਮੈਂ ਇਹ ਗੱਲ ਰਣਜੀਤ ਨੂੰ ਵੀ ਇਹ ਕਹਿਣਾ, ਜਦੋਂ ਕੋਈ ਬੰਦਾ ਚੱਲ ਕੇ ਆਪਣੇ ਘਰੇ ਆ ਗਿਆ, ਫਿਰ ਉਸ ਤੋਂ ਬਾਅਦ ਆਪਾਂ ਉਹ ਮਾਫੀ ਕਵੇ ਨਾ ਕਵੇ, ਆਪਾਂ ਉਹ ਧਰਤੀ ਤੇ ਬੈਠੇ ਆ ਜਿੱਥੇ ਚਾਲੀ ਮੁਕਤਿਆਂ ਦਾ ਬਦਾਵਾ ਪਾੜਿਆ ਸੀ, ਉਸੇ ਖੰਡੇ ਵਾਲੀ ਥਾਂ ਤੇ ਖੜੇ ਆ। ਉਹ ਚਾਲੀ ਬੰਦੇ ਜਿਹੜੇ ਉਦੋਂ ਛੱਡ ਕੇ ਤੁਰੇ ਸੀ, ਇੱਥੇ ਆ ਕੇ ਉਹਨਾਂ ਨੂੰ ਵੀ ਮਾਫੀ ਮਿਲ ਗਈ ਸੀ। ਸੋ ਜਿਹੜੇ ਬੰਦੇ ਵੇਖੋ, ਹੁਣ ਤੁਹਾਨੂੰ ਮੈਂ ਕੋਈ ਇਹਨਾਂ ਨੂੰ ਕੋਈ ਸ਼ਬਦ ਨਹੀਂ, ਜਿਹੜਾ ਬੰਦਾ ਚੱਲ ਕੇ ਆਪਣੇ ਘਰੇ ਆ ਗਿਆ, ਫਿਰ ਉਸ ਤੋਂ ਬਾਅਦ ਆਪਾਂ ਕਹੀਏ ਵੀ ਆਏ ਮਾਫੀ ਮੰਗੋ, ਆਏ ਮਾਫੀ ਮੰਗੋ, ਆਏ ਮਾਫੀ ਮੰਗੋ, ਇਹਦੀ ਲੋੜ ਨਹੀਂ। ਦੇਖੋ, ਇਹ ਸਤਿਕਾਰਯੋਗ ਹੈ, ਫੀਲਡ 'ਚ ਫਿਰਦਿਆਂ ਤੋਂ ਇਹਨਾਂ ਨੇ ਗਲਤੀ ਕੀਤੀ, ਆਪਾਂ ਨਾਲ ਖੜੇ, ਇਹਨਾਂ ਨੂੰ ਇੱਥੇ ਆਉਣ ਤੇ ਮਜਬੂਰ ਕੀਤਾ ਸਾਰਿਆਂ ਨੇ। ਹੁਣ ਜਦੋਂ ਆ ਗਏ ਆ, ਹੁਣ ਆਪਾਂ ਉਹ ਉਹ ਧਰਤੀ ਤੇ ਖੜਿਆ, ਮੈਂ ਵਾਰ-ਵਾਰ ਨਹੀਂ ਕਹਿਣਾ ਚਾਹੁੰਦਾ, ਜਿਹਦੇ ਆਪਾਂ ਵਾਰੀ-ਵਾਰੀ ਕਿਸੇ ਨੂੰ ਜਲੀਲ ਨਹੀਂ ਕਰ ਸਕਦੇ। ਜਦੋਂ ਇਹ ਬੰਦੇ ਆ ਗਏ, ਹੁਣ ਆਪਾਂ ਫਤਿਹ ਦੀ ਸਾਂਝ ਵਜਾਈਏ ਤੇ ਇਹ ਕੰਮ ਨੂੰ ਫਤਿਹ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਮਨਿੰਦਰ, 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 ਇੱਕ ਗੱਲ, ਇੱਕ ਗੱਲ, ਸਿਰਫ ਇੱਕ ਗੱਲ ਹੈ ਬਾਈ ਜੀ, ਇੱਕ ਇੱਕ ਮਿੰਟ ਸੁਣਿਓ ਜੀ ਗੱਲ। ਮਾਫੀ ਦਾ ਕੋਈ ਮਸਲਾ ਨਹੀਂ, ਆਪ ਸਾਡੇ ਹੀ ਬੰਦੇ ਨੇ।
ਜੀ।
ਪਰ ਇੱਕ ਮਿੰਟ, ਅੱਗੇ ਆ ਜਾਓ। ਇਹ ਕਿਉਂ ਹੋਇਆ ਸੀ, ਕਿਹਦੇ ਕਹਿਣ ਤੇ ਹੋਇਆ ਸੀ, ਆਪਾਂ ਉਹ ਕੁਛ ਤਾਂ ਸਬੂਤ ਹੋਵੇ।
ਉਹ ਸਾਰਾ ਵੇਖੋ ਜੀ, ਉਹ ਸਾਰਾ ਹੁਣ ਜਦੋਂ ਆਪਾਂ ਨਿਬੇੜ, ਜਦੋਂ ਹੁਣ ਇਹ ਗੱਲ ਤੇ ਆ ਹੀ ਗਏ ਆ, ਇਹ ਜਿੰਨਾ ਦੇਖੋ ਜਿੰਨਾ ਮਰਜ਼ੀ ਲੰਮਾ ਲਈ ਚੱਲੀਏ ਨਾ, ਇਹਨਾਂ ਨੇ ਇਹ ਕਹਿਣਾ ਵੀ ਸਾਨੂੰ ਬਲਜੀਤ ਕੌਰ ਨੇ ਕਿਹਾ, ਠੀਕ ਹੈ।
ਨਹੀਂ ਨਹੀਂ, ਉਹ ਇਹਨਾਂ ਦਾ welcome ਹੈ।
ਸੋ ਜਿਹੜੀ ਗੱਲ ਇਹ ਗੱਲ ਹੈ ਜੀ, ਆਪਾਂ ਜਦੋਂ ਬੰਦਾ ਚੱਲ ਕੇ ਘਰ ਆ ਜੇ ਨਾ, ਉਦੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਬਸ ਆ ਹੁਣ ਮਿੱਟੀ ਪਾਉਣ ਦੀ ਗੱਲ ਤੇ ਆ। ਸੋ ਬੋਲੇ ਸੋ ਨਿਹਾਲ।
ਚਲੋ ਠੀਕ ਹੈ ਯਾਰ। ਗਾਂਹ ਤੋਂ ਜਿਹੜਾ ਵੀ ਕੋਈ ਗੱਲ ਹੋਈ ਹੈ, ਇੱਕ ਸਾਨੂੰ ਪਿੰਡ ਕੰਨੀ ਕਹਿ ਦਿਓ ਵੀ ਤੁਹਾਡਾ ਭਾਈ ਆਪਸ ਵਿੱਚ ਜੋ ਕੁਝ ਹੋਇਆ ਮਨ ਮੁਟਾਵ ਮਿਟ ਗਿਆ, ਕੋਈ ਖਹਿਬਾਜ਼ੀ ਨਹੀਂ।
ਹਾਂ, ਅੱਗੇ ਤੋਂ ਤੁਹਾਡੇ।
ਹਾਂਜੀ, ਅੱਗੇ ਤੋਂ ਸਾਡਾ ਪਿੰਡ ਦੇ ਵਿੱਚ ਮਨਮੁਟਾਵ ਮਿਟ ਗਿਆ, ਕੋਈ ਗੱਲ ਨਹੀਂ ਹੋਏਗੀ। ਅਸੀਂ ਫੇਰ ਵੀ ਕਹਿੰਦੇ ਹਾਂ ਵੀ ਅਸੀਂ ਇਸ ਤੋਂ ਬਾਅਦ ਇਹੀ ਗੱਲ ਨਹੀਂ ਹੋਊਗੀ।
ਜੀ।
ਧੰਨਵਾਦ।
ਹਾਂਜੀ।
ਅੱਜ ਜੋ ਜਿਸ ਤਰ੍ਹਾਂ ਵੀ ਇਹ ਜਿਹੜਾ ਡਿਸਪਿਊਟ ਇਹ ਹੋਇਆ ਤੇ ਨਿਬੜਿਆ, ਪਰ ਇੱਕ ਗੱਲ ਇੱਥੇ ਕਰਨੀ ਅੱਜ ਜ਼ਰੂਰ ਬਣਦੀ ਆ, ਜਿੰਨੇ ਇਹ ਵੀਰ ਆਏ ਨੇ ਔਰ ਜਿੰਨੇ ਇੱਧਰ ਸੰਘਰਸ਼ ਦੇ ਵਿੱਚ ਆਏ,
ਬਾਈ ਜੀ ਸਾਈਡ ਤੇ ਹੋ ਜਾਓ ਯਾਰ, ਬਾਈ ਬੈਠ ਜਾਓ ਜਾਂ ਜਿੱਥੇ ਹੈਗੇ ਹੋ ਯਾਰ।
ਬੇਨਤੀ ਇਹ ਆ ਕਿ ਸਾਡੇ ਪਿੱਛੇ ਕੋਈ ਵੀ ਹੋਵੇ, ਸਾਨੂੰ ਇਹ ਗੱਲ ਲਾਜ਼ਮੀ ਸੋਚ ਲੈਣੀ ਚਾਹੀਦੀ ਆ ਕਿ ਬਾਅਦ ਦੇ ਵਿੱਚ ਭੁਗਤਣਾ ਸਾਨੂੰ ਪੈਂਦਾ। ਸਾਨੂੰ ਕਈ ਵਾਰੀ ਉਂਗਲ ਪਿੱਛੋਂ ਕੋਈ ਹੋਰ ਲਾਉਂਦਾ, ਤੇ ਅਸੀਂ ਉਂਗਲ 'ਚ ਆ ਕੇ ਤੇ ਅਜਿਹੀਆਂ ਹਰਕਤਾਂ ਕਰ ਦਿੰਦੇ ਆ ਜਿਹਦੇ ਤੇ ਬਾਅਦ 'ਚ ਅੱਜ ਜਿਹੜੇ ਇਹ ਵੀਰ ਆਏ ਨੇ, ਇਹ ਵੀ ਵੱਡਾ ਦਿਲ ਲੈ ਕੇ ਆਏ ਨੇ, ਤੇ ਬਾਅਦ ਦੇ ਵਿੱਚ ਅਜਿਹੀ ਸਥਿਤੀ ਦੇ ਵਿੱਚ ਬੰਦੇ ਨੂੰ ਔਖਾ ਹੁੰਦਾ। ਜਿਹੜੇ ਪੱਤਰਕਾਰ ਜਾਂ ਜਿਹੜੇ ਲੋਕ ਸੱਚ ਦੀ ਆਵਾਜ਼ ਬੁਲੰਦ ਕਰ ਰਹੇ ਨੇ, ਉਹਨਾਂ ਨੂੰ ਦਬਾਉਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਰਹੀਆਂ ਤੇ ਕਰਨਗੇ, ਪਰ ਉਹ ਸਿੱਧੀਆਂ ਨਹੀਂ ਕਰਨਗੇ, ਉਹ ਸਾਡੇ ਆਮ ਲੋਕਾਂ ਦੇ ਰਾਹੀਂ ਕੀਤੀਆਂ ਜਾਂਦੀਆਂ। ਇਸ ਕਰਕੇ ਸਾਡੇ ਜਿਹੜੇ ਆਮ ਭੈਣਾਂ ਭਰਾ ਪਿੰਡਾਂ 'ਚ ਬੈਠੇ ਨੇ, ਕਿਸੇ ਵੀ ਪਾਰਟੀ ਨਾਲ ਜੁੜੇ ਹੋਣ, ਉਹਨਾਂ ਨੂੰ ਚਾਹੀਦਾ ਆਪਣਾ ਪੜ੍ਹਿਆ ਆਪ ਅੱਗੇ ਤੋਂ ਵਿਚਾਰ ਲਿਆ ਕਰਨ, ਕਿਉਂਕਿ ਹੁਣ ਉਹ ਗੱਲ ਨਹੀਂ ਰਹੀ। ਲੋਕ ਚੇਤਨ ਹੋ ਰਹੇ ਨੇ, ਜਾਗਰੂਕ ਹੋ ਰਹੇ ਨੇ। ਔਰ ਫਿਰ ਇਸ ਤਰ੍ਹਾਂ ਆ ਜਿਹੜਾ ਸੰਘਰਸ਼ ਆ ਉਦੋਂ ਤੱਕ ਇਹ ਚੱਲਣਾ ਸੀ ਜਦੋਂ ਤੱਕ ਇਹ ਕਿਸੇ ਗੱਲ ਤੇ ਨਾ ਆਉਂਦਾ। ਇੰਨੀਆਂ ਬੇਨਤੀਆਂ ਦੇ ਨਾਲ।
ਹਾਂਜੀ, ਅੱਜ।
ਚਲੋ ਜੀ ਜੀ ਨਿਬੇੜੋ ਜੀ।
ਅਹ ਚਲੋ ਵੱਡੀ ਗੱਲ ਆ ਬਈ, ਹਨਾ, ਮੈਂ ਵੀ ਮਾਫੀ ਚਾਹੁੰਦਾ, ਜ਼ਿਆਦੇ ਘੱਟ ਵੱਧ ਬੋਲ ਗਿਆ ਹੋਵਾਂ। ਪੱਤਰਕਾਰ ਭਰਾ, ਜਥੇਬੰਦੀਆਂ ਜਿੰਨੇ ਪਹੁੰਚੇ ਹਨਾ, ਸਭ ਤੋਂ ਵੱਡੀ ਗੱਲ ਕਮੇਟੀ ਦੀ, ਜੋ ਵੀ ਕਮੇਟੀ ਬਣੀ ਹਨਾ, ਕਮੇਟੀ ਤੋਂ ਮੈਂ ਬਾਹਰ ਸੀ, ਪਰ ਸਾਰਿਆਂ ਨੇ ਜਿਹੜਾ ਕਮੇਟੀ ਦਾ ਫੈਸਲਾ ਸੀ ਉਹ ਮੇਰੇ ਤੇ ਲਾਗੂ ਸੀ। ਪਰ ਆਪਾਂ ਜੇ ਇੱਥੇ ਜਿਸ ਤਰੀਕੇ ਨਾਲ ਬਾਈ ਜਗਮੀਤ ਨੇ ਜਾਂ ਮਨਿੰਦਰ ਨੇ ਗੱਲ ਕੀਤੀ ਆ ਵੀ ਇਹ ਉਹ ਧਰਤੀ ਆ ਚਾਲੀ ਮੁਕਤਿਆਂ ਦੀ, ਜਿੱਥੇ ਗੁਰੂ ਗੋਬਿੰਦ ਸਿੰਘ ਨੇ ਵੀ ਬੇਦਾਵਾ ਪਾੜ ਦਿੱਤਾ ਸੀਗਾ, ਤਾਂ ਇਸ ਤੋਂ ਵੱਡੀ ਕੋਈ ਗੱਲ ਨਹੀਂ। ਪਰ ਇੱਕ ਗੱਲ ਸਪਸ਼ਟ ਮੈਂ ਕਰਨੀ ਚਾਹੁੰਦਾ, ਪਿੰਡ ਵਾਸੀ ਖੜੇ ਨੇ, ਭਰਾ ਨੇ, ਕਦੇ ਕਿਸੇ ਨੂੰ ਵੀ ਬਲੈਕਮੇਲ ਕਹਿਣ ਤੋਂ ਪਹਿਲਾਂ, ਵਿਕਾਊ ਕਹਿਣ ਤੋਂ ਪਹਿਲਾਂ ਸੌ ਵਾਰੀ ਸੋਚ ਲਿਆ ਕਰੋ। ਸਾਰੇ ਬੰਦੇ ਵਿਕਾਊ ਨਹੀਂ ਹੁੰਦੇ, ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਉਹ ਵਿਕਣ ਵਾਲੀਆਂ ਨਹੀਂ ਹੁੰਦੀਆਂ। ਵਿਕਣ ਵਾਲੇ ਹੁੰਦੇ ਨੇ ਜਿਹੜੇ ਉਹ ਵਿਕ ਜਾਂਦੇ ਨੇ, ਝੁਕਣ ਵਾਲੇ ਹੁੰਦੇ ਆ ਝੁਕ ਜਾਂਦੇ ਨੇ, ਪਰ ਸਾਡੇ ਵਰਗੇ ਬਈ ਅੜਦੇ ਆ। ਇੱਜ਼ਤ ਆ ਸਾਡੀ ਇਹ ਕੱਲੀ ਕੱਲੀ ਇਹ ਨਹੀਂ। ਅੱਜ ਮੈਂ ਚੁੱਪ ਕਰ ਦਿੰਦਾ, ਉਹਦੇ ਕੁੱਟ ਖਾਲੀ, ਚੱਲ ਠੀਕ ਆ, ਆ ਕੇ ਮੈਂ ਘਰੇ ਪੈ ਜਾਂਦਾ। ਮੇਰੀ ਵੀ ਸਮਾਜਿਕ ਤੌਰ ਤੇ ਇਨਸਲਟ ਹੋਈ ਨਾ, ਬੇਇੱਜ਼ਤੀ ਹੋਈ, ਇਹ ਨਹੀਂ ਕਹਿੰਦਾ ਮੇਰੀ ਨਹੀਂ ਹੋਈ, ਪਰ ਇੱਕ ਗੱਲ ਜ਼ਰੂਰ ਇੱਥੇ ਇਹ ਕਹਿ ਨਹੀਂ ਬਣਦੀ ਆ ਬਾਈ ਜੀ, ਬਲੈਕਮੇਲ ਦਾ ਟੈਗ ਲਾਉਣ ਤੋਂ ਪਹਿਲਾਂ ਸੌ ਵਾਰੀ ਸੋਚਿਆ ਕਰੋ। ਅੱਜ ਆਪਾਂ ਉਹ ਚਾਲੀ ਮੁਕਤਿਆਂ ਦੀ ਧਰਤੀ ਤੇ ਖੜੇ ਆ, ਇੱਕ ਰੁਪਈਏ ਦਾ ਵੀ ਜੇ ਮੈਂ ਦਾਗਦਾਰ ਹੋਵਾਂ ਇਹਨਾਂ ਦੀ ਪੰਚਾਇਤ ਦਾ, ਮੇਰਾ ਗਲ ਵੱਢ ਦੇਣ। ਅੱਜ ਵੀ ਕਹਿਣਾ ਮੈਂ ਇਹ ਜਿੱਥੇ ਮਰਜੀ, ਮੈਂ ਅੱਜ ਮੈਂ ਨਹੀਂ ਕਹਿੰਦਾ, ਹਰੇਕ ਵਾਰੀ ਕਿਸੇ ਤੋਂ ਮਾਫੀ ਮੰਗਾ ਕੇ ਬੰਦਾ ਵੱਡਾ ਹੋ ਜਾਂਦਾ ਹੈ, ਠੀਕ ਹੈ, ਮਾਫੀ ਮੰਗਦੇ ਵੀ ਆਏ ਆ ਲੋਕ, ਮਾਫ ਕਰਨਾ ਵੀ ਵੱਡਾ ਹੈ, ਪਰ ਯਾਰ ਥੋੜਾ ਬਹੁਤਾ ਸੋਚਿਆ ਕਰੋ। ਆਮ ਆਦਮੀ ਪਾਰਟੀ ਆ ਜਿਹੜੀ, ਬਲਜੀਤ ਕੌਰ, ਬਲਜੀਤ ਕੌਰ ਦੇ ਪੀਏ ਨੇ ਅਰਸ਼, ਸਾਰਾ ਕੰਮ ਹੀ ਉਹਨਾਂ ਦਾ ਸੀ। ਇਹ ਇਹ ਪੰਚਾਇਤ ਜਾਂ ਉਹ ਬੰਦੇ ਮੋਹਰਾ ਬਣਾਏ ਗਏ, ਇਹਨਾਂ ਦਾ ਕਸੂਰ ਨਹੀਂ ਮੈਂ ਮੰਨਦਾ। ਅਸਲ ਕਸੂਰ ਉਹ ਜਿਹੜੇ ਸੱਤਾ ਦੇ ਨਸ਼ੇ ਦੇ ਵਿੱਚ ਅੰਨੇ ਹੋਏ ਲੋਕ ਨੇ ਉਹਨਾਂ ਦਾ। ਸੋ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਇੱਥੇ ਆਏ ਨੇ ਉਹਨਾਂ ਦਾ, ਤੇ ਬਾਈ ਖੁਸ਼ ਰੱਖਣ।
ਜੇ ਰਣਜੀਤ ਤੂੰ ਵਿਕਾਊ ਨਹੀਂ ਤਾਂ ਕਰਕੇ ਤੇਰੇ ਮਗਰ ਇੰਨੀ ਦੁਨੀਆ ਖੜੀ ਹੈ।
ਤਾਂ ਬੜੀ ਨਹੀਂ ਸੋਹਣੀ, ਬੜੀ ਸੋਹਣੀ ਗੱਲ ਕਹੀ ਹੈ ਔਰ ਇਸ ਗੱਲ ਦੀ ਗਵਾਹੀ ਸਾਰਾ ਪੰਜਾਬ ਭਰਦਾ ਵੀ ਰਣਜੀਤ ਵਿਕਾਊ ਹੈ ਕਿ ਨਹੀਂ ਵਿਕਦਾ ਦਾ। ਸਾਡੇ ਮੀਡੀਆ 'ਚ ਰਣਜੀਤ ਸਿੰਘ ਦਾ ਸਭ ਤੋਂ ਵੱਧ ਇੱਜ਼ਤ ਸਤਿਕਾਰ ਹੈ।
ਤਾਂ ਤੁਸੀਂ ਜਿਹੜੇ ਦੂਰੋਂ ਨੇੜੇ ਉੱਥੇ ਚੱਲ ਕੇ ਆਏ ਹੋ, ਤੁਹਾਡਾ ਸ਼ੁਕਰੀਆ। ਪ੍ਰਸ਼ਾਸਨ ਨੂੰ, ਪੁਲਿਸ ਨੂੰ ਜਿਹੜਾ ਔਰ ਸਰਕਾਰ ਨੂੰ ਜ਼ਰੂਰ ਇਹ ਸੁਨੇਹਾ, ਭਾਈ ਅੱਗੇ ਤੋਂ ਲੋਕਾਂ ਨੂੰ ਮੋਹਰੇ ਨਾ ਬਣਾਓ। ਇਹ ਸੱਚ ਇਸੇ ਤਰ੍ਹਾਂ ਜਿਹੜੇ ਪੱਤਰਕਾਰ ਨੇ, ਜਿਹੜੇ ਜਿਉਂਦੀਆਂ ਜ਼ਮੀਨ ਵਾਲੇ ਪੱਤਰਕਾਰ ਨੇ, ਉਹ ਕੱਢਦੇ ਰਹਿਣਗੇ। ਸੱਚ ਸਾਨੂੰ ਲੁਕਿਆ ਛਿਪਿਆ ਵੀ ਕੱਢ ਕੇ ਦਿਖਾਉਣਾ ਆਉਂਦਾ। ਤੁਸੀਂ ਲੋਕਾਂ ਨੂੰ ਆਪਣੀਆਂ ਹੈਂਕੜਬਾਜ਼ੀਆਂ ਦੇ ਲਈ, ਆਪਣੇ ਵੱਡੇ ਘਪਲਿਆਂ ਦੇ ਲਈ ਵਰਤੋ ਨਾ। ਬੜੇ ਛੋਟੇ ਜਿਹੇ ਸੱਦੇ ਦੇ ਉੱਤੋਂ ਉਹ ਰੋਪੜ ਤੋਂ ਆਏ ਨੇ ਵੀਰ ਹੋਣੀ, ਕੋਈ ਹਰਿਆਣੇ ਤੋਂ ਆਇਆ, ਕੋਈ ਮਾਝੇ ਚੋਂ ਆਇਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਤਾਂ ਆਏ ਹੋ ਵੀ ਸੱਚ ਨੂੰ ਦਬਾਉਣ ਦੀ ਗੱਲ ਸੀ, ਤੁਸੀਂ ਤਾਂ ਆਏ ਹੋ ਸੱਚ ਨੂੰ ਉਜਾਗਰ ਕਰਨ ਦੀ ਗੱਲ ਸੀ। ਤੁਹਾਡਾ ਸ਼ੁਕਰੀਆ, ਧੰਨਵਾਦ ਜੀ।
ਬਸ ਜੀ, ਲਾਸਟ ਸੁਨੇਹਾ ਇਹੀ ਹੈ ਕਿ ਵਿਕਾਊ ਕਹਿਣ ਦੇ ਲਈ ਆਪਦਾ ਹੱਥ, ਲਿਖਣ ਦੇ ਲਈ ਆਪਦਾ ਹੱਥ ਤੋਰਨ ਤੋਂ ਪਹਿਲਾਂ ਆਪਦੀ ਜੇਬ ਨੂੰ ਹੱਥ ਮਾਰ ਲਿਆ ਕਰੋ। ਜੇ ਕਿਸੇ 'ਚ ਦਮ ਹੈਗਾ, ਉਹ ਖਰੀਦ ਲਿਆ ਕਰੇ ਜਿਹਨੂੰ ਵਿਕਾਊ।
ਚਲੋ ਚਲੋ ਬਿਲਕੁਲ।
ਬੋਲ। ਸਾਰੀਆਂ ਜਥੇਬੰਦੀਆਂ ਦਾ, ਸਾਰੇ ਪੱਤਰਕਾਰ ਭਾਈਚਾਰੇ ਦਾ ਇੱਥੇ ਪਹੁੰਚਣ ਤੇ ਧੰਨਵਾਦ। ਦੂਰੋਂ ਨੇੜੇ ਆਈ ਸੰਗਤ ਦਾ ਸਾਰਿਆਂ ਦਾ ਧੰਨਵਾਦ। ਬੋਲੇ ਸੋ ਨਿਹਾਲ।
ਆ ਸੰਭਾਲੋ ਜੀ, ਮਾਈਕ ਲੈ ਲਓ।
ਸਰ, ਆਪ ਇਕੱਠੀ ਕਰਾਂਗੇ ਪਲੀਜ਼।
ਰਣਜੀਤ ਜੀ, ਅੱਜ ਸ੍ਰੀ ਮੁਕਤਸਰ ਸਾਹਿਬ ਵਿਖੇ ਮੁਕਤਸਰ ਨਾਲ ਅੱਜ ਜੋ ਅ, ਤੁਹਾਡੇ ਨਾਲ ਪਿਛਲੇ ਦਿਨੀ ਜੋ ਕੁੱਟਮਾਰ ਹੋਈ ਸੀਗੀ, ਅ, ਅੱਜ ਉਸ ਦੇ ਖਿਲਾਫ ਜੋ ਅੱਜ ਪ- ਪ੍ਰਸ਼ਾਸਨ ਦੇ ਖਿਲਾਫ ਤੇ ਉਸ ਪੰਚਾਇਤ ਦੇ ਖਿਲਾਫ ਜੋ ਅੱਜ ਤੁਸੀਂ ਇੱਥੇ ਧਰਨਾ ਲਗਾਇਆ ਅ, ਸਾਰੇ ਅ, ਜਿਹੜੇ ਭਾ- ਪੱਤਰਕਾਰ ਭਾਈਚਾਰੇ ਵੱਲੋਂ, ਤੇ ਕੀ ਕਹਿਣਾ ਚਾਹੋਗੇ ਜੀ?
ਹਾਂ, ਲਗਾਤਾਰ ਜਿਹੜਾ ਸਾਡਾ ਇਹ ਸੰਘਰਸ਼ ਸੀਗਾ, ਪੱਤਰਕਾਰ ਭਾਈਚਾਰਾ, ਜਿਹੜੀਆਂ ਭਰਾਤਰੀ ਜਥੇਬੰਦੀਆਂ ਨੇ, ਤਾਂ ਸ- ਰਾਜਨੀਤਿਕ ਪਾਰਟੀਆਂ ਵੀ ਅੱਜ ਇਹਦੇ ਵਿੱਚ ਸ਼ਮੂਲੀਅਤ ਕੀਤੀ ਸੀ। ਤਾਂ ਜਿਹੜਾ ਪਿੰਡ ਦੀ ਪੰਚਾਇਤ ਆ ਤੇ ਜਿਹੜਾ ਵਿਅਕਤੀ ਸੀ, ਆੜ੍ਹਤੀਆ ਸੀਗਾ, ਜਿਹਨੇ ਆਪਣੇ ਨਾਲ ਕੁੱਟਮਾਰ ਕੀਤੀ ਸੀ, ਹੱਥੋਂ ਪਾਈ ਕੀਤੀ ਸੀ, ਤਾਂ ਜਾਨੋਂ ਮਾਰਨ ਦੀ ਜਿਹੜੀ ਉਹਨੇ ਕੋਸ਼ਿਸ਼ ਕੀਤੀ ਸੀ, ਉਹ ਇੱਥੇ ਪੰਚਾਇਤ ਦੇ ਵਿੱਚ ਆਇਆ। ਤਾਂ ਪੰ- ਜਿਹੜੀ ਐਕਸ਼ਨ ਕਮੇਟੀ ਹੈ, ਐਕਸ਼ਨ ਕਮੇਟੀ ਦਾ ਫੈਸਲਾ ਸੀਗਾ ਤੇ ਐਕਸ਼ਨ ਕਮੇਟੀ ਨੇ ਜਿਹੜਾ ਉਹਨਾਂ ਨੇ ਤਾਲਮੇਲ ਕੀਤਾ ਵੀ ਅਸੀਂ ਇਸ ਤਰੀਕੇ ਦੇ ਨਾਲ ਸੰਗਤ ਦੇ ਵਿੱਚ ਆਉਣਾ ਚਾਹੁੰਦੇ ਹਾਂ, ਹਨਾ, ਤਾਂ ਕਬੂਲ ਕਰਨਾ ਚਾਹੁੰਦੇ ਹਾਂ। ਜਿਹੜਾ ਬੰਦਾ ਝੁੱਕ ਕੇ ਆ ਜਾਂਦਾ ਇਸ ਤਰੀਕੇ ਦੇ ਨਾਲ, ਮੈਂ ਚਾਹੁੰਦਾ ਵੀ ਚਲੋ ਜੋ ਗਲਤੀ ਹੋਈ ਤਾਂ ਆਪਾਂ ਵੀ ਉਹਨਾਂ ਨੂੰ ਮਾਫ ਕਰਦੇ ਹਾਂ, ਅੱਗੇ ਤੋਂ ਕੋਈ ਦਿਲ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਰੱਖਾਂਗੇ ਬਈ।
ਪੰਚਾਇਤ ਵੱਲੋਂ ਚੱਲ ਅੱਜ ਮਾਫੀ ਮੰਗੀ ਗਈ, ਅ, ਇਹ ਜਿਹੜਾ ਸਾਰਾ ਕੁਝ ਹੋਇਆ ਇਹ ਮੰਤਰੀ ਬਲਜੀਤ ਕੌਰ ਦੇ ਪੀਏ ਦੇ ਕਹਿਣ ਤੇ ਹੋਇਆ। ਇਹ ਇਕੱਲਾ ਇਹ ਜਿਹੜਾ ਉਸ ਪੰਚਾਇਤ ਦੇ ਖਿਲਾਫ ਧਰਨਾ ਸੀਗਾ ਕਿ ਪੰਜਾਬ ਸਰਕਾਰ ਦੇ ਉਹ ਬਲਜੀਤ ਕੌਰ ਦੇ ਖਿਲਾਫ ਵੀ ਧਰਨਾ ਸੀਗਾ?
ਹਨਾ, ਜਦੋਂ ਤੁਸੀਂ ਇੱਕ ਸਿਸਟਮ ਦੇ ਖਿਲਾਫ ਲਾ ਰਹੇ ਹੋ ਨਾ, ਉਹ 'ਚ ਸਾਰਾ ਕੁਝ ਹੀ ਆ ਜਾਂਦਾ ਹੈ, ਸਰਕਾਰ ਵੀ ਆ ਜਾਂਦੀ ਹੈ, ਸਭ ਕੁਝ ਹੀ ਆ ਜਾਂਦਾ ਹੈ, ਕਿਉਂਕਿ ਜਦੋਂ ਕਿਸੇ ਸਰਕਾਰ ਦੇ ਖਿਲਾਫ ਲੱਗ ਰਿਹਾ, ਸਿਸਟਮ ਦੇ ਖਿਲਾਫ ਹੈ, ਪੁਲਿਸ ਦੇ ਖਿਲਾਫ ਹੈ, ਸਾਰੇ ਪ੍ਰਸ਼ਾਸਨ ਦੇ ਖਿਲਾਫ ਹੈ, ਤਾਂ ਕੋਈ ਇਹ ਨਹੀਂ ਕਹਿੰਦੇ। ਆਪਾਂ ਇਹ ਆ ਵੀ ਉਹਨਾਂ ਸ਼ਹਿਰ 'ਚ ਜਿਹੜਾ ਕੁਝ ਹੋਇਆ, ਜਿਹੜੇ ਬੰਦਿਆਂ ਨੇ ਗੁਨਾਹ ਕੀਤਾ ਸੀ, ਹਨਾ, ਉਹਨਾਂ ਨੇ ਆ ਕੇ ਸਿਰ ਝੁਕਾਇਆ, ਆ ਕੇ ਇੱਥੇ ਝੁਕੇ ਆ ਕੇ ਸਾਰੀ ਸੰਗਤ ਦੇ। ਸੰਗਤ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਗੁਰੂ ਸਾਹਿਬਾਂ ਨੇ ਵੀ ਮਾਫ ਕੀਤਾ ਹੈ, ਹਨਾ, ਤੇ ਆਪਾਂ ਤਾਂ ਇੰਨੇ ਵੱਡੇ ਹੈ ਨਹੀਂ ਗੇ ਵੀ ਆਪਾਂ ਨਹੀਂ ਮਾਫ ਕਰ ਸਕਦੇ।
ਅ, ਪੱਤਰਕਾਰ ਭਾਈ ਨੂੰ ਚੌਥਾ ਥੰਮ੍ਹ ਕਿਹਾ ਜਾਂਦਾ ਹੈ।
ਅ, ਜਿਹੜਾ ਪੱਤਰਕਾਰਾਂ ਤੇ ਹਮਲਾ ਹੋ ਰਿਹਾ, ਅ, ਜਿਹੜੀ ਆਹ ਆਮ ਪਾਰਟੀ ਦੀ ਸਰਕਾਰ ਹੈਗੀ ਹੈ, ਇਹ ਜਿਹੜੀ ਪਹਿਲਾਂ ਕੋਈ ਜਿਹੜੀ ਪਹਿਲਾਂ ਕੋਈ ਸੱਤਾ ਦੇ ਵਿੱਚ ਸਰਕਾਰਾਂ ਰਹੀਆਂ, ਕਦੇ ਉਸ ਸਰਕਾਰਾਂ ਵਿੱਚ ਇਹ ਕੁਝ ਨਹੀਂ ਨਹੀਂ ਦੇਖਿਆ ਗਿਆ।
ਪੱਤਰਕਾਰਾਂ ਨੂੰ
ਇਹ ਆਮ ਪਾਰਟੀ ਦੇ ਵਿੱਚ ਇਹ ਹੋਇਆ, ਕੀ ਕਹਿਣਾ ਚਾਹੋਗੇ ਜੀ?
ਨਹੀਂ, ਜਿਹੜੀਆਂ ਮੌਜੂਦ ਸਮੇਂ ਦੀਆਂ ਸਰਕਾਰਾਂ ਹੁੰਦੀਆਂ ਪੱਤਰਕਾਰਾਂ ਨਾਲ ਧੱਕੇ ਕਰਦੀਆਂ। ਕੋਈ ਸ- ਆਪਾਂ ਸੈਂਕੜੇ ਉਦਾਹਰਨਾਂ ਗਿਣਾ ਸਕਦੇ ਹਾਂ। ਕਾਂਗਰਸ ਸਰਕਾਰ 'ਚ ਵੀ ਮੇਰੇ ਤੇ ਪਰਚਾ ਹੋਇਆ ਹੈ। ਤਾਂ ਇਸ ਤਰੀਕੇ ਦੇ ਨਾਲ ਆਹ ਸਰਕਾਰ 'ਚ ਤਾਂ ਮੈਂ ਚੌਥੀ ਪੰਜਵੀਂ ਵਾਰੀ ਹੈ ਜਿਹੜਾ ਮੈਂ ਥਾਣਿਆਂ 'ਚ ਜਾ ਚੁੱਕਿਆ, ਤਾਂ ਜਿਹੜਾ ਹੁਣ ਇਸ ਤਰ੍ਹਾਂ ਆਪਣੇ ਸੰਘਰਸ਼ ਕਰਨਾ ਪਿਆ। ਲਗਾਤਾਰ ਜਿਹੜੇ ਬੰਦੇ ਸੱਚ ਬੋਲਦੇ ਆ, ਸੱਚ ਦਾ ਸਾਥ ਦਿੰਦੇ ਆ, ਕਿਤੇ ਨਾ ਕਿਤੇ ਉਹਨਾਂ ਦੇ ਨਾਲ ਐਸ ਓ ਆਉਣਗੀਆਂ। ਪਰ ਪੱਤਰਕਾਰ ਭਾਈਚਾਰਾ ਨਾਲ ਜਿਸ ਤਰੀਕੇ ਦੇ ਨਾਲ ਮੇਰੇ ਨਾਲ ਖੜੇ ਆ, ਸਾਰੇ ਇੱਕ ਹੋ ਕੇ ਇਸ ਤਰ੍ਹਾਂ ਖੜਨਗੇ ਤਾਂ ਫਿਰ ਸਮੇਂ ਦੀਆਂ ਸਰਕਾਰਾਂ ਨੂੰ ਵੀ ਸਬਕ ਮਿਲੇਗਾ।